ਇੰਨਾ ਦਿੱਤਾ ਤੂੰ ਸਾਨੂੰ, ਅਸੀਂ ਤਾਂ ਰੱਜ ਰੱਜ ਕੇ ਖਾਂਦੇ ਆਂ। ਉਹ ਤੇਰੇ ਕਦਮਾਂ ਦੇ ਵਿੱਚ ਬਹਿ ਕੇ ਬਾਬਾ ਜੀ ਤੇਰਾ ਸ਼ੁਕਰ ਮਨਾਉਂਦੇ ਆਂ। ਉਹ ਜਦੋਂ ਦੁਨੀਆ ਨਾ ਲਾਈ, ਜਦੋਂ ਦੁਨੀਆ ਨਾ ਲਾਈ ਚੂਰ ਚੂਰ ਹੋ ਗਏ, ਬਾਬਾ ਜੀ ਤੇਰੇ ਨਾਲ ਲਾ ਕੇ ਮਸ਼ਹੂਰ ਹੋ ਗਏ। ਤਾੜੀ ਮਾਰਦੇ ਕਰੋ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕਰਨਾ। ਫਿਰ ਜਿਹੜੇ ਉਹ ਬੈਠੇ ਨੇ ਉਹਨਾਂ ਨੇ ਤਾਂ ਆਪਣਾ ਕੰਮ ਕਰੀ ਜਾਣਾ। ਸਭ ਨੂੰ ਦੁਆਵਾਂ ਦੇਣ ਹਾਜ਼ਰੀ ਹੈ। ਮੋਰਾਂ ਵੇ ਮੋਰਾਂ, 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 ਮੋਰਾਂ ਵੇ ਮੋਰਾਂ। ਆ ਜਾਓ। ਅੱਛਾ, ਜਿਹੜਾ ਤਾਂ ਕਦੀ ਵੀ ਨਹੀਂ ਨੱਚਿਆ, ਇੱਥੇ ਆ ਕੇ ਝੂਠ ਬੋਲੋਗੇ ਬਾਬਾ ਜਾਣਦਾ। ਜਿਹੜਾ ਕਦੀ ਵੀ ਨਹੀਂ ਨੱਚਿਆ ਉਹ ਨਾ ਨੱਚਿਓ, ਪਰ ਜਿਹੜਾ ਕਦੀ ਨਾ ਕਦੀ ਕਿਸੇ ਨਾ ਕਿਸੇ ਵਿਆਹ ਤੇ, ਕਿਸੇ ਦੇ ਬਰਥਡੇ ਦੀ ਖੁਸ਼ੀ ਤੇ, ਕਿਸੇ ਨਾ ਕਿਸੇ ਖੁਸ਼ੀ ਦੇ ਮੌਕੇ ਤੇ ਨੱਚਿਆ, ਉਹ ਮੇਰੇ ਪੌਣਾ ਹਰ ਦੇ ਨਾਲ ਹਾਜ਼ਰੀ। ਹਾਂ, ਮੋਰਾ ਵੇ ਮੋਰਾ, ਮੋਰਾ ਵੇ ਮੋਰਾ,
ਮੋਰਾ ਮੋਰਾ ਵੇ ਮੋਰਾ,
ਮੋਰਾ ਵੇ ਮੋਰਾ, ਮੋਰਾ ਵੇ ਮੋਰਾ,
ਵੇ ਮੋਰਾ, ਮੋਰਾ ਵੇ ਮੋਰਾ,
ਮੋਰਾ ਵੇ ਸੋਹਣਿਆ ਮੋਰਾ, ਮੋਰਾ ਵੇ ਮੋਰਾ,
ਵੇ ਮੋਰਾ, ਮੋਰਾ ਵੇ ਮੋਰਾ,
ਮੋਰਾ ਵੇ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ।
ਮੋਰਾ ਵੇ ਨਾਥ ਮਿਲਾ ਦੇ, ਮੁਲਾਕਾਤ ਕਰਾ ਦੇ।
ਆਜਾ। ਮੋਰਾ ਵੇ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ।
ਮੋਰਾ ਵੇ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ।
ਮਿਲਿਆ ਤੇ ਹੋਣਾ ਕਈ ਵਾਰ ਤੂੰ, ਮੈਨੂੰ ਵੀ ਲੈ ਚੱਲ ਨਾਲ ਤੂੰ। ਹਾਂ,
ਮਿਲਿਆ ਤੇ ਹੁਣ ਕਈ ਵਾਰ ਤੂੰ, ਮੈਨੂੰ ਵੀ ਲੈ ਚੱਲ ਨਾਲ ਤੂੰ।
ਉਹ ਲੈ ਜਾ ਨਾਲ ਤੂੰ,
ਲੈ ਜਾ ਨਾਲ ਤੂੰ,
ਉਹ ਲੈ ਜਾ ਨਾਲ ਤੂੰ,
ਮਿਲਾ ਦੇ ਯਾਰ ਨੂੰ।
ਹਾਂ, ਮੋਰਾ ਵੇ ਮੋਰਾ, ਮੋਰਾ ਵੇ ਮੋਰਾ,
ਮੋਰਾ ਵੇ ਮੋਰਾ, ਮੋਰਾ ਵੇ ਮੋਰਾ,
ਮੋਰਾ ਵੇ ਮੋਰਾ, ਮੋਰਾ ਵੇ ਮੋਰਾ,
ਮੋਰਾ ਵੇ ਮੋਰਾ,
ਮੋਰਾ ਵੇ ਮੋਰਾ।
ਹੋ ਹੋ ਹੋ।
ਜੈ ਬਾਬੇ ਦੀ। ਮੋਰਾਂ ਵੇ, ਮੋਰਾਂ ਵੇ, ਸੁਣ ਲੈ ਅਰਜੀ, ਬਾਕੀ ਤਾਂ ਤੇਰੀ ਮਰਜ਼ੀ।
ਮੋਰਾਂ ਵੇ ਸੁਣ ਲੈ ਅਰਜੀ, ਬਾਕੀ ਤਾਂ ਤੇਰੀ ਮਰਜ਼ੀ।
ਮੋਰਾਂ ਵੇ ਸੁਣ ਲੈ ਅਰਜੀ, ਬਾਕੀ ਤਾਂ ਤੇਰੀ ਮਰਜ਼ੀ।
ਮੋਰਾਂ ਵੇ ਸੁਣ ਲੈ ਅਰਜੀ, ਬਾਕੀ ਤਾਂ ਤੇਰੀ ਮਰਜ਼ੀ।
ਐਵੇਂ ਨਾ ਸਮਝੀ ਮੇਰੇ ਪਿਆਰ ਨੂੰ, ਸੁਣ ਲੈ ਤੂੰ ਦਿਲ ਦੀ ਪੁਕਾਰ ਨੂੰ। ਹਾਂ,
ਐਵੇਂ ਨਾ ਸਮਝੀ ਮੇਰੇ ਪਿਆਰ ਨੂੰ,
ਸੁਣ ਲੈ ਤੂੰ ਦਿਲ ਦੀ
ਪੁਕਾਰ ਨੂੰ।
ਲੈ ਜਾ ਨਾਲ ਤੂੰ,
ਨਾਲ ਤੂੰ,
ਮਿਲਾ ਦੇ ਯਾਰ ਨੂੰ,
ਯਾਰ ਨੂੰ।
ਹਾਂ, ਮੋਰਾ ਵੇ ਮੋਰਾ, ਮੋਰਾ ਵੇ ਮੋਰਾ,
ਵੇ ਮੋਰਾ, ਮੋਰਾ ਵੇ ਮੋਰਾ,
ਮੋਰਾ ਵੇ ਸੋਹਣਿਆ ਮੋਰਾ, ਤਰਸ ਤਾਂ ਕਰ ਲੈ ਭੋਰਾ।
ਵੇ ਸੋਹਣੇ ਮੋਰਾ, ਤਰਸ ਤਾਂ ਕਰ ਲੈ ਭੋਰਾ।
ਮੋਰਾ ਵੇ ਸੋਹਣਿਆ ਮੋਰਾ, ਤਰਸ ਤਾਂ ਕਰ ਲੈ ਭੋਰਾ।
ਵੇ ਸੋਹਣੇ ਮੋਰਾ, ਤਰਸ ਤਾਂ ਕਰ ਲੈ ਭੋਰਾ।
ਮੋਰਾ ਵੇ ਮੋਰਾ, ਮੋਰਾ ਵੇ ਮੋਰਾ,
ਵੇ ਮੋਰਾ, ਮੋਰਾ ਵੇ ਮੋਰਾ,
ਮੋਰਾ ਵੇ ਮੋਰਾ, ਮੋਰਾ ਵੇ ਮੋਰਾ,
ਵੇ ਮੋਰਾ, ਮੋਰਾ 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 ਵੇ
ਮੋਰਾ।
ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਹਾਂ, ਅੱਜ ਬਾਬਾ ਹੋਇਆ ਦਿਆਲ, ਭਗਤੋ ਭਰੋ ਝੋਲੀਆਂ। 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 ਓ ਭਰੋ ਝੋਲੀਆਂ, ਭਰੋ ਝੋਲੀਆਂ, ਭਰੋ ਝੋਲੀਆਂ।
ਭਰੋ ਝੋਲੀਆਂ, ਭਰੋ ਝੋਲੀਆਂ, ਭਰੋ ਝੋਲੀਆਂ।
ਹਾਂ, ਭਰੋ ਝੋਲੀਆਂ, ਭਰੋ ਝੋਲੀਆਂ, ਭਰੋ ਝੋਲੀਆਂ।
ਭਰੋ ਝੋਲੀਆਂ, ਭਰੋ ਝੋਲੀਆਂ, ਭਰੋ ਝੋਲੀਆਂ।
ਓ ਭਰੋ ਝੋਲੀਆਂ, ਭਰੋ ਝੋਲੀਆਂ, ਭਰੋ ਝੋਲੀਆਂ, ਭਰੋ ਝੋਲੀਆਂ।
ਭਰੋ ਝੋਲੀਆਂ, ਭਰੋ ਝੋਲੀਆਂ, ਭਰੋ ਝੋਲੀਆਂ।
ਅੱਜ ਬਾਬਾ ਹੋਇਆ, ਅੱਜ ਬਾਬਾ ਹੋਇਆ, ਅੱਜ ਬਾਬਾ ਹੋਇਆ ਦਿਆਲ, ਭਗਤੋ ਭਰੋ ਝੋਲੀਆਂ।
ਅੱਜ ਬਾਬਾ ਹੋਇਆ ਤਿਆਰ, ਭਗਤੋ ਭਰ ਲੋ ਝੋਲੀਆਂ। ਬਾਬਾ ਹੋਇਆ ਤਿਆਰ, ਭਗਤੋ ਭਰ ਲੋ ਝੋਲੀਆਂ।
ਅੱਜ ਬਾਬਾ ਹੋਇਆ ਦਿਆਲ, ਭਗਤੋ ਭਰੋ ਝੋਲੀਆਂ।
ਬਾਬਾ ਹੋਇਆ ਤਿਆਰ, ਭਗਤੋ ਭਰ ਲੋ ਝੋਲੀਆਂ।
ਅੱਛਾ ਭਾਈ, ਜਿਹਨੇ ਜਿਹਨੇ ਝੋਲੀ ਭਰਨੀ ਹੈ, ਜਿਹਨੇ ਜਿਹਨੇ ਝੋਲੀ ਭਰਨੀ, ਹੱਥ ਉੱਚਾ। ਅੱਜ ਬਾਬਾ ਹੋਇਆ ਦਿਆਲ, ਓਏ ਅੱਜ ਬਾਬਾ ਹੋਇਆ ਦਿਆਲ, ਓ ਮੇਰਾ ਬਾਬਾ ਹੋਇਆ ਦਿਆਲ, ਪੌਣਾ ਹਾਰੀ ਹੋਇਆ ਦਿਆਲ, ਮੇਰਾ ਬਾਬਾ ਹੋਇਆ ਦਿਆਲ, ਭਗਤੋ ਭਰ ਲੋ ਝੋਲੀਆਂ।
ਮੇਰਾ ਬਾਬਾ ਹੋਇਆ ਤਿਆਰ, ਭਗਤੋ ਭਰ ਲੋ ਝੋਲੀਆਂ।
ਹੈਲੋ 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 ਭੈਣ ਜੀ, ਬੱਚੇ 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 ਦੇਖ ਕੇ, ਬੱਚੇ ਦੇਖ ਕੇ, ਇਦਾਂ ਨਹੀਂ, ਪਤਾ ਕੀ, ਆਰਾਮ ਦੇ ਨਾਲ। ਮੇਲਾ ਮੇਲੀਆਂ ਦਾ, ਯਾਰਾ ਬੇਲੀਆਂ ਦਾ, ਮੇਲਾ ਮੇਲੀਆਂ ਦਾ, ਯਾਰਾ ਬੇਲੀਆਂ ਦਾ, ਚੱਲਣਾ ਨੂੰ ਦੇਵੇ, ਚੱਲਣਾ ਨੂੰ ਦੇਵੇ, ਚੱਲਣਾ ਨੂੰ ਦੇਵੇ, ਕਿ ਧੀਆਂ ਸਭ ਨੂੰ ਦੇਵੇ, ਉਹ ਧੀਆਂ ਸਭ ਨੂੰ ਦੇਵੇ, ਕਿ ਪੁੱਤਰ ਮਿੱਠੜੇ ਮੇਵੇ, ਕਿ ਗੱਲ ਸੁਣ ਚੱਲਿਆ ਕਾਵਾਂ ਕਿ ਮਾਵਾਂ ਠੰਡੀਆਂ ਛਾਵਾਂ।
ਓ ਜੈ ਹੋ।
ਹਾਂ, ਅੱਧੀ ਰਾਤੀ ਪੈਂਦਾ, ਅੱਧੀ ਰਾਤੀ ਪੈਂਦਾ ਆਸ਼ਿਕਾਂ ਦੇ ਵੇੜੇ, ਅੱਧੀ ਰਾਤੀ ਪੈਂਦਾ ਆਸ਼ਿਕਾਂ ਦੇ ਵੇੜੇ, ਉਹ ਗਿੱਧਾ ਤੇਰੇ ਇਸ਼ਕੇ ਦਾ। ਅੱਧੀ ਰਾਤੀ ਪੈਂਦਾ ਆਸ਼ਿਕਾਂ ਦੇ ਵੇੜੇ, ਉਹ ਗਿੱਧਾ ਤੇਰੇ ਇਸ਼ਕੇ ਦਾ। ਤਾਰ ਤੁੰਬੇ ਵਾਲੀ ਬਾਬਾ ਜਦੋਂ ਛੇੜੇ, ਤਾਰ ਤੁੰਬੇ ਵਾਲੀ ਬਾਬਾ ਜਦੋਂ ਛੇੜੇ, ਉਹ ਗਿੱਧਾ ਤੇਰੇ ਇਸ਼ਕੇ ਦਾ। ਅੱਧੀ ਰਾਤੀ ਪੈਂਦਾ ਆਸ਼ਿਕਾਂ ਦੇ ਵੇੜੇ, ਉਹ ਗਿੱਧਾ ਤੇਰੇ ਇਸ਼ਕੇ ਦਾ। ਤਾਰ ਤੁੰਬੇ ਵਾਲੀ ਬਾਬਾ ਜਦੋਂ ਛੇੜੇ, ਉਹ ਗਿੱਧਾ ਤੇਰੇ ਇਸ਼ਕੇ ਦਾ। ਤਾਰ ਤੁੰਬੇ
ਆਸ਼ਿਕਾਂ ਦੇ ਵੇੜੇ, ਗਿੱਧਾ ਤੇਰੇ ਇਸ਼ਕੇ ਦਾ।
ਉਹ ਗਿੱਧਾ ਤੇਰੇ ਇਸ਼ਕੇ ਦਾ।
ਗਿੱਧਾ ਤੇਰੇ ਇਸ਼ਕੇ ਦਾ।
ਹਾਂ, ਗਿੱਧਾ ਤੇਰੇ ਇਸ਼ਕੇ ਦਾ।
ਗਿੱਧਾ ਤੇਰੇ ਇਸ਼ਕੇ ਦਾ।
ਉਹ ਗਿੱਧਾ ਤੇਰੇ ਇਸ਼ਕੇ ਦਾ, ਇਸ਼ਕ ਤੇਰੇ ਇਸ਼ਕੇ ਦਾ। ਗਲਾ ਪੌਣਾ ਹਰੀ ਬਾਬਾ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਉਹ ਸਾਡੀ ਤੇਰੇ ਨਾਲ, ਤੇਰੀ ਉਹਦੇ ਨਾਲ, ਕੀ ਕਹਿਣਾ? ਸਾਡੀ ਤੇਰੇ ਨਾਲ, ਤੇਰੀ ਉਹਦੇ ਨਾਲ, ਉਹਦੀ ਉਹਦੇ ਨਾਲ, ਉਹਦੀ ਉਹਦੇ ਨਾਲ, ਹਾਏ ਉਹਦੀ ਉਹਦੇ ਨਾਲ, ਓਏ ਉਹਦੀ ਉਹਦੇ ਨਾਲ, ਉਹਦੀ ਜਿਹਦੇ ਨਾਲ ਲੱਗੀ ਏ ਕਮਾਲ ਹੋਵੇਗਾ।
ਜਿਹਦੇ ਨਾਲ ਲੱਗੀ ਉਹ ਕਮਾਲ ਹੋਵੇਗਾ।
ਉਹਦੀ ਜਿਹਦੇ ਨਾਲ ਲੱਗੀ ਏ ਕਮਾਲ ਹੋਵੇਗਾ।
ਜਿਹਦੇ ਨਾਲ ਲੱਗੀ ਏ ਹੋਵੇਗਾ।
ਹਾਂ, ਪੌਣਾ ਹਾਰੀ ਜੀ ਦੇ, ਪੌਣਾ ਹਾਰੀ ਜੀ ਦੇ ਵਿਹੜੇ ਚ ਧਮਾਲ ਹੋਵੇਗਾ। ਪੌਣਾ ਹਾਰੀ ਜੀ ਦੇ ਵਿਹੜੇ ਚ ਪੌਣਾ ਹਾਰੀ ਜੀ ਦੇ ਵਿਹੜੇ ਚ ਧਮਾਲ ਹੋਵੇਗਾ।
ਧਮਾਲ ਹੋਵੇਗਾ। ਹਰੀ ਜੀ ਦੇ ਵਿਹੜੇ 'ਚ ਧਮਾਲ ਹੋਵੇਗਾ।
ਮੇਰੇ ਬਾਬਾ ਜੀ ਦੇ ਵਿਹੜੇ ਚ ਧਮਾਲ ਹੋਵੇਗਾ।
ਬਾਬਾ ਜੀ ਦੇ ਵਿਹੜੇ 'ਚ ਧਮਾਲ ਹੋਵੇਗਾ।
ਪੌਣਾ ਹਾਰੀ ਜੀ ਦੇ ਵਿਹੜੇ ਚ ਧਮਾਲ ਹੋਵੇਗਾ।
ਹਰੀ ਜੀ ਦੇ ਵਿਹੜੇ 'ਚ ਧਮਾਲ ਹੋਵੇਗਾ।
ਅੱਖ ਲੜ ਗਈ ਜੋਗੀਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ। ਅੱਖ ਲੜ ਗਈ
ਜੋਗੀਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ।
ਅੱਖ ਲੜ ਗਈ ਜੋਗੀਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ।
ਲੜ ਗਈ ਜੋਗੀਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ।
ਉਹ ਦਿਨ ਰਾਤੀ ਸੱਜਣਾ ਵੇ, ਦਿਨ ਰਾਤੀ ਸੱਜਣਾ ਵੇ, ਸਾਨੂੰ ਤੇਰੀ ਯਾਦ ਸਤਾਵੇ। ਬਾਬਾ ਤੇਰੀ ਯਾਦ ਸਤਾਵੇ, ਸੋਹਣਿਆ ਤੇਰੀ ਯਾਦ ਸਤਾਵੇ। ਅੱਖ ਲੜ ਗਈ, ਅੱਖ ਲੜ ਗਈ, ਅੱਖ ਲੜ ਗਈ ਸੋਹਣਿਆ ਵੇ, ਉਹ ਸਾਨੂੰ ਰਾਤੀ ਨੀਂਦ ਨਾ ਆਵੇ।
ਲੜ ਗਈ ਸੋਹਣਿਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ।
ਅੱਖ ਲੜ ਗਈ ਸੋਹਣਿਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ।
ਲੜ ਗਈ ਸੋਹਣਿਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ।
ਉਹ ਦਿਨ ਰਾਤੀ ਸੱਜਣਾ ਵੇ, ਉਹ ਦਿਨ ਰਾਤੀ ਸੱਜਣਾ ਵੇ, ਉਹ ਮੈਨੂੰ ਤੇਰੀ ਯਾਦ ਸਤਾਵੇ। ਉਹ ਬਾਬਾ ਤੇਰੀ ਯਾਦ ਸਤਾ, ਜੋਗੀਆ ਤੇਰੀ ਯਾਦ ਸਤਾਵੇ। ਅੱਖ ਲੜ ਗਈ, ਅੱਖ ਲੜ ਗਈ, ਅੱਖ ਲੜ ਗਈ, ਲੜ ਗਈ, ਲੜ ਗਈ, ਅੱਖ ਲੜ ਗਈ, ਅੱਖ ਲੜ ਗਈ ਜੋਗੀਆ ਵੇ, ਉਹ ਸਾਨੂੰ ਰਾਤ ਨੀਂਦ ਨਾ ਆਵੇ, ਆਵੇ।
ਲੜ ਗਈ ਸੋਹਣਿਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ।
ਆਈ ਅੱਖ ਲੜ ਗਈ ਜੋਗੀਆ ਵੇ, ਉਹ ਸਾਨੂੰ ਰਾਤ ਨੀਂਦ ਨਾ ਆਵੇ।
ਲੜ ਗਈ ਜੋਗੀਆ ਵੇ, ਸਾਨੂੰ ਰਾਤੀ ਨੀਂਦ ਨਾ ਆਵੇ।
ਉਹ ਮੈਨੂੰ ਰਾਤ ਨੀਂਦ ਨਾ ਆਵੇ।
ਮੈਨੂੰ ਰਾਤੀ ਨੀਂਦ ਨਾ ਆਵੇ।
ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਚੋਰੋ ਚੋਰੀ। ਮੈਂ ਆਪ ਨਾ ਲਾਈਆਂ ਵੇ
ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ।
ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਚੋਰੋ ਚੋਰੀ।
ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ।
ਆ ਸਾਨੂੰ ਵੀ ਮਿਲ ਜਾਵੀਂ, ਆ ਸਾਨੂੰ ਵੀ ਮਿਲ ਜਾਵੀਂ, ਉਹ ਦੁਨੀਆ ਤੋਂ ਚੋਰੀ ਚੋਰੀ। ਮੈਂ ਆਪਣਾ, ਮੈਂ ਆਪਣਾ, ਮੈਂ ਆਪਣਾ, ਮੈਂ ਆਪਣਾ, ਮੈਂ ਆਪ ਨਾ ਲਾਈਆਂ ਵੇ ਰਾਂਝਣਾ ਲੱਗੀਆਂ ਜੋਰੋ ਜੋਰੀ, ਜੋਰੋ ਜੋਰੀ, ਜੋਰੋ ਜੋਰੀ।
ਲਾਈਆਂ ਵੇ ਜੋਗੀਆ ਲੱਗੀਆਂ ਜ਼ੋਰੋ ਜ਼ੋਰੀ।
ਮੈਂ ਆਪ ਨਾ ਵੇ ਜੋਗੀਆ ਲੱਗੀਆਂ ਜੋਰੋ ਜੋਰੀ।
ਆਖਰ ਲਾਈਆਂ ਵੇ ਜੋਗੀਆਂ ਲੱਗੀਆਂ ਜ਼ੋਰੋ ਜ਼ੋਰੀ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਦਿਲ ਤੇਰੇ ਨਾਲ ਲਾਇਆ ਮਨ ਖੋ ਗਿਆ, ਮਨ ਖੋ ਗਿਆ। ਦਿਲ ਤੇਰੇ ਨਾਲ ਲਾਇਆ ਮਨ ਖੋ ਗਿਆ।
ਦਿਲ ਤੇਰੇ ਨਾਲ ਲਾਇਆ ਮਨ ਖੋ ਗਿਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਓ ਦਿਲ ਤੇਰੇ ਨਾਲ ਲਾਇਆ ਮੈਂ ਤੇ ਖੋ ਗਿਆ।
ਤੇਰੇ ਨਾਲ ਲਾਇਆ ਮਨ ਖੋ ਗਿਆ।
ਓ ਦਿਲ ਤੇਰੇ ਨਾਲ ਲਾਇਆ ਮੈਂ ਤੇ ਖੋ ਗਿਆ।
ਦਿਲ ਤੇਰੇ ਨਾਲ ਲਾਇਆ ਮੈਂ ਤੇ ਖੋ ਗਿਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ। ਤੇਰੀਆਂ ਮੈਂ ਤੇਰੀਆਂ
ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਹਾਂ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ, ਤੇਰੀਆਂ ਮੈਂ ਤੇਰੀਆਂ ਮੈਂ ਜੋਗੀਆ।
ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ ਨ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ। ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਰੱਬ ਦੀ, ਕਸਮ ਰੱਬ ਦੀ ਨ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ। ਕਸਮ ਰੱਬ ਦੀ
ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ।
ਤੇਰੇ ਦੀਦਾਰ ਤੋਂ ਬਿਨਾ।
ਤੇਰੇ ਦੀਦਾਰ ਤੋਂ ਬਿਨਾ।
ਮੇਰੇ ਦਿਲ ਦਾ ਵੇੜਾ ਸੁੰਨਾ ਏ,
ਦਿਲ ਦਾ ਵੇੜਾ ਸੁੰਨਾ ਏ,
ਇੱਕ ਦਿਲਦਾਰ ਤੋਂ ਬਿਨਾ। ਹੋ ਕਸਮ ਰੱਬ ਦੀ, ਰੱਬ ਦੀ, ਕਸਮ ਰੱਬ ਦੀ, ਰੱਬ ਦੀ, ਕਸਮ ਰੱਬ ਦੀ ਨ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾ।
ਰੱਬ ਦੀ,
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਜੈਕਾਰਾ ਗੁਫਾ ਦੇ ਵਾਸੀ ਦਾ।
ਜਤੀ ਸਤੀ ਬਾਲ ਬ੍ਰਹਮਚਾਰੀ ਦੂਧਾ ਧਾਰੀ ਪੌਣਾ ਹਾਰੀ ਬਾਬਾ ਜੀ ਤੁਹਾਡੀ ਸਦਾ ਹੀ ਜੈ।